ਮੁਖਤਿਆਰ ਕੁਰੇ, ਐ ਨਾ ਸੋਚੀਂ ਵੀ ਇੰਨੀ ਜਲਦੀ ਜੈਲਾ ਬੁੜ੍ਹਾ ਜੀ ਕੀ ਬਿੱਲਾ ਜਿਹਾ ਮਾਰ ਲਿਆ। ਅੱਜ ਜਿੱਦਣ ਦਾ ਪ੍ਰੋਗਰਾਮ ਬੁੱਕ ਹੋਇਆ ਆ, ਦਵਿੰਦਰ ਆਪਣੇ ਪ੍ਰਧਾਨ ਸਾਹਿਬ, ਇਹਨਾਂ ਨੂੰ ਪਤਾ ਨਹੀਂ ਕਿਹਨੇ ਦੱਸਤਾ ਤੂੰ ਕੇਲਿਆਂ ਦੀ ਸ਼ੌਕੀਨ ਆ, ਕੇਲਿਆਂ ਦੀ ਸ਼ੌਕੀਨ ਆ। ਇਹਨਾਂ ਨੇ ਤਾਂ ਪਿੱਛੇ ਟੋਕਰਾ ਭਰ ਕੇ ਰੱਖਿਆ ਪਿਆ। ਉਹ ਕੇਲੇ ਥੋੜ੍ਹੇ ਜਿਹੇ ਨਰਮ ਆ, ਲੱਕ ਜਿਹਾ ਨਹੀਂ ਖੜਦਾ। ਹੋਰ ਤਕੜੀ। ਲੈ ਵੀ ਪਿੰਡ ਵਾਲਿਓ, ਜੈਲਾ ਬੁੜ੍ਹਾ ਅੱਜ ਤੁਹਾਡੇ ਕੋਲੇ ਦੁੱਖ ਰੋਣ ਆਇਆ, ਦੁੱਖ। ਲੈ ਵੀ ਢੋਲ ਵਾਲੇ ਮੁੰਡੇ, ਤੂੰ ਦਮ ਲੈ ਲਾ ਓਏ, ਪੋਲੇ ਜਿਹੇ ਸਾਜ਼ ਰੱਖਿਓ, ਮੱਠੇ ਮੱਠੇ ਜਿਹੇ। ਹਾਂ ਹਾਂ ਹਾਂ, ਸਾਡੇ ਉਸਤਾਦ ਲੋਕ ਕਹਿੰਦੇ ਹੁੰਦੇ ਵੀ ਕਲਾਕਾਰ ਦੀ ਆਵਾਜ਼ ਅੱਗੇ ਹੋਣੀ ਚਾਹੀਦੀ ਹੈ, ਸਾਜ਼ਾਂ ਦੀ ਆਵਾਜ਼ ਪਿੱਛੇ ਹੋਣੀ ਚਾਹੀਦੀ ਹੈ। ਸਮਝ ਆਵੇ ਕੀ ਗਾਉਣਾ। ਲੈ ਵੀ ਕਰੀਏ ਸ਼ੁਰੂ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਸਾਡੇ ਮੁੰਡਿਆਂ ਨੇ 15 ਮੈਸਾਂ ਰੱਖੀਆਂ ਵੀ ਮੇਰੇ ਮੂਹਰੇ ਲਾ ਦਿੰਦੇ ਕਿ ਬਾਬਾ ਛੱਪੜ 'ਚ ਨਵ੍ਹਾ ਲਿਆ। ਦੱਸ ਬਾਬਾ ਕਿੱਧਰ ਨੂੰ ਜਾਵੇ? ਮੈਂ ਤਾਂ ਆਪ ਅੱਧਾ ਸਿਵਿਆਂ 'ਚ ਪਿਆ। ਪਿਛਲਾ ਪਹਿਰ ਹੈ ਮੇਰਾ, ਹੈਂ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖਿਡਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ, ਓ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਮੇਰੀ ਦਾਲ 'ਚ ਘਿਓ ਪਾਉਣ ਤੋਂ ਕਿਹੜਾ ਮੈਂਬਰ ਰੋਕਦਾ? ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ ਕੰਨਲ ਜਿਹਾ? ਜਾਂ ਆਪਣੀ ਛੋਟੀ ਨੂੰਹ ਰੋਕਦੀ ਐ ਜਾਂ ਵੱਡੀ ਰੋਕਦੀ ਐ ਬੋਤਾ ਜਿਹਾ? ਮੁਖਤਿਆਰ ਕੁਰੇ, ਖੁੱਲ੍ਹ ਕੇ ਦੱਸ ਦੇ, ਤੇਰੇ ਪਿੱਛੇ ਸਾਰੇ ਟੱਬਰ ਨਾਲ ਪਾਥੀਓ ਪਾਥੀ ਹੋਣ ਨੂੰ ਤਿਆਰ ਐ। ਆ ਲੈ।
ਹੁਣ ਟੱਬਰ ਵਧ ਗਿਆ ਬਾਹਲਾ ਵੇ, ਬਾਹਲਾ ਵੇ, ਬਾਹਲਾ ਵੇ, ਤੂੰ ਮਿਲਦੀ ਜਿਹੋ ਜਿਹੀ ਖਾ ਲਾ ਵੇ। ਹੁਣ ਟੱਬਰ ਵਧ ਗਿਆ ਬਾਹਲਾ ਵੇ, ਬਾਹਲਾ ਵੇ, ਤੂੰ ਮਿਲਦੀ ਜਿਹੋ ਜਿਹੀ ਖਾ ਲਾ ਵੇ। ਹਾਏ ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਹਾਂ, ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਬੁੜ੍ਹਿਆਂ ਨੂੰ ਕੋਈ ਸਿਆਣੇ ਨਾ, ਭੈੜੀ ਰੀਤ ਕਲਯੁੱਗ ਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ ਨੀ, ਮੁਖਤਿਆਰ ਕੁਰੇ ਨੀ, ਮੁਖਤਿਆਰ ਕੁਰੇ ਨੀ, ਮੁਖਤਿਆਰ ਕੁਰੇ। ਮੇਰੇ ਜਿਉਂਦੇ ਜੀ ਮੁਖਤਿਆਰ ਕੁਰੇ, ਘਰ ਵਿੱਚ ਚੱਲੂਗੀ ਮੇਰੀ ਨੀ। ਹੋ ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਜੱਜ ਦੇ ਰੀਡਰ ਵਾਂਗੂ ਸੇਵਾ ਹੁੰਦੀ ਰਹੂਗੀ ਤੇਰੀ ਨੀ। ਮੈਂ ਨਿੱਤ ਸੋਚਦਾ ਰਹਿੰਦਾ ਵਾਂ, ਨਿੱਤ ਸੋਚਦਾ, ਮੈਂ ਨਿੱਤ ਸੋਚਦਾ ਰਹਿੰਦਾ ਹਾਂ, ਸਿਹਤ ਤੇਰੀ ਕਿਉਂ ਘਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਉਰੇ ਹੋ ਮਾੜੀ ਜਿਹੀ, ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀਮਾ ਲਟਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀਮਾ ਲਟਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ।
ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜ। ਛੋਟੀ ਨੂੰਹ ਜਿਹੜੀ ਬਨੂੜ ਵਾਲੀ ਆਪਣੀ, ਇਹ ਤਾਂ ਮਧਰੋ ਜੀ ਬਹੁਤ ਖਰਾਬ ਆ ਮੁਖਤਿਆਰ ਕੁਰੇ, ਇਹਨੇ ਤਾਂ ਆਪਣਾ ਬੁਰਾ ਹਾਲ ਕਰਿਆ ਪਿਆ। ਆਪਾਂ ਤਾਂ ਗੁਰਨਾ ਖੇੜੀ ਵਾਲੇ, ਆਪਾਂ ਤਾਂ ਪਿੰਡਾਂ ਵਾਲੇ ਬੰਦੇ ਆ, ਸ਼ਹਿਰ ਨਾਲ ਸ਼ਹਿਰੀ ਬੰਦੇ ਆ। ਤੂੰ ਬੇਫਿਕਰ ਹੋ ਜਾ, ਬਨੂੜ ਵਾਲਿਆਂ ਕੋਲੇ ਆ, ਗੁਰਨਾ ਖੇੜੀ ਵਾਲਿਆਂ ਕੋਲੇ ਆਏ ਹੋਏ ਆ, ਇਲਾਕੇ ਵਾਲਿਆਂ ਕੋਲੇ ਆਏ ਹੋਏ ਆ, ਬੇਫਿਕਰ ਹੋ ਜਾ, ਦਿਲ ਨਾ ਸਿੱਟਿਆ ਕਰ। ਨਾਲੇ ਪਿੰਡ ਵਾਲਿਓ, ਮੈਂ ਝੋਲਾ ਐਵੇਂ ਹੀ ਚੱਕੀ ਫਿਰਦਾ, ਮੇਰੀਆਂ ਕਿਹੜਾ ਮੋਗੇ ਨੂੰ ਚੱਲਦੀਆਂ, ਤੁਹਾਡੇ ਸਿਰ ਤੇ ਰੋਟੀ ਮੈਂ ਖਾਣੀ ਹੈ ਬਾਈ। ਉੱਠ ਕੇ ਗੇੜਾ ਗੂੜਾ ਦਿਆ ਕਰੋ, ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਦੇ ਐਸ਼ ਬਨੇਰੇ ਤੇ, ਕਦੇ ਔਸ਼ ਬਨੇਰੇ ਤੇ।
ਕਿੱਲੇ ਤੇ ਖੜਾ ਪਸ਼ੂ ਵੀ ਗੇੜੇ ਦੇਣ ਲੱਗਦਾ, ਸ਼ਾਹ ਸੰਗਤ ਜੀ, ਤੁਰਦੇ ਫਿਰਦੇ ਚੰਗੇ ਲੱਗਦੇ। ਇੱਧਰ ਸਾਡੇ ਪੁਲਿਸ ਮੁਲਾਜ਼ਮ ਖੜੇ ਨੇ, ਮੇਰੇ ਭਰਾ ਖੜੇ ਆ ਹੌਲਦਾਰ। ਮੈਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰੂੰਗਾ, ਮੇਰੇ ਭਰਾ ਦੇ ਦੋ ਦੋ ਤਿੰਨ ਤਿੰਨ ਸਟਾਰ ਲੱਗ ਜਾਣ ਤੇ ਪਰ ਸਾਡਾ ਖਿਆਲ ਜ਼ਰੂਰ ਰੱਖਿਆ ਕਰੋ ਭਰਾਵਾਂ ਦਾ। ਆਹਾ ਹਾ, ਕਿਉਂਕਿ ਤੁਹਾਡੇ ਸਿਰ ਤੇ ਰੋਟੀ ਖਾਣੀ ਅਸੀਂ, ਤੁਹਾਡੇ ਸਿਰ ਤੇ ਸਾਡਾ ਕੰਮ ਚੱਲਦਾ ਭਾਈ। ਮਹਾਰਾਜ ਤੰਦਰੁਸਤੀਆਂ ਬਖਸ਼ੇ, ਮੁਲਾਜ਼ਮ ਵੀਰਾਂ ਨੂੰ ਤਰੱਕੀਆਂ ਦੇਵੇ ਬਾਬਾ ਤੇ ਸਾਰਿਆਂ ਨੂੰ ਤਰੱਕੀਆਂ ਦੇਵੇ ਭਾਈ। ਆਹਾ ਹਾ ਹਾ, ਜਿੰਨੀ ਤੁਸੀਂ ਅੱਜ ਮੈਨੂੰ ਮਾਇਆ ਦਿਓਗੇ, ਮੈਂ ਫੜ ਫੜ ਕੇ ਭਾਈ ਐ ਐ ਕਰਵਾ ਕਰਵਾ ਕੇ ਝੋਲੇ 'ਚ ਪਾਈ ਪਵਾਈ ਜਾਊਂਗਾ। ਇਹ ਜਾਣ ਸਾਰ ਗੱਡੀ 'ਚੋਂ ਉਤਰ ਕੇ ਜਾ ਕੇ ਮੈਂ ਭਾਈ ਇਹ ਲੰਗਰ 'ਚ ਪਾ ਦੂੰਗਾ। ਹਾਂ, ਲੰਗਰ ਉਹ ਜਿਹੜਾ ਸਾਡੀ ਰਸੋਈ 'ਚ ਪੱਕਦਾ ਹੈ। ਇਹ ਬਨੂੜ ਵਾਲੀ ਬਹੁਤ ਖਰਾਬ ਆ ਮੁਖਤਿਆਰ ਕੁਰੇ, ਤੂੰ ਬੇਫਿਕਰ ਹੋ ਜਾ, ਬਾਬੇ ਦੇ ਦਰਬਾਰ ਤੇ ਆਏ ਹੋਏ ਆ। ਆਪਾਂ ਬਾਬੇ ਦੇ ਦਰਬਾਰ ਤੇ ਰੋਟੀ ਖਾ ਲਾਂਗੇ, ਆਪਾਂ ਪੋਚਾ ਲਾ ਲਾ ਕੇ ਰੋਟੀ ਖਾ ਲਿਆ ਕਰਾਂਗੇ। ਤੂੰ ਪੋਚਾ ਲਾ ਲਿਆ ਕਰੀਂ, ਮੈਂ ਪੈਗ ਲਾ ਲਿਆ ਕਰੂੰ।
ਮੈਂ ਦੁੱਧ ਦਾ ਜਦੋਂ ਗਲਾਸ ਭਰਾਂ, ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਜਿਹੀ ਬੂਥੀ ਸੁੱਜਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਵਾਹ ਜੀ ਵਾਹ, ਜਿਉਂਦੇ ਵਸਦੇ ਰਹੋ ਭਾਈ, ਝੋਲੇ ਦਾ ਖਿਆਲ ਰੱਖਿਆ ਕਰੋ। ਵਾਹ ਜੀ। ਮੈਂ ਮਾਇਆ ਨੂੰ ਘੱਟ ਹੀ ਹੱਥ ਲਾਉਣਾ ਵੈਸੇ, ਜੇ ਢੇਰੀ ਲੱਗ ਜੇ ਫਿਰ ਚਿਮਟੇ ਨਾਲ ਚੱਕ ਵੀ ਲੈਂਦੇ ਆ। ਆਪਣੇ ਕੋਲੇ 12 ਕਿੱਲੇ ਪੈਲੀ ਦੇ ਆ, ਚਾਰ ਚਾਰ ਨਿਕੰਮੇ ਮੁੰਡਿਆਂ ਨੂੰ ਆ ਜਾਣਗੇ। ਆਪਣੇ ਵਾਲੇ 4 ਕਿੱਲਿਆਂ ਦੀ ਸਕੀਮ ਸੁਣ ਲਾ। 4 ਕਿੱਲੇ ਆਪਣੇ ਹਿੱਸੇ ਦੀ। ਵਾਹਿਗੁਰੂ ਵਾਹਿਗੁਰੂ, ਤੰਦਰੁਸਤੀਆਂ ਬਖਸ਼ੇ ਭਾਈ, ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਮਹਾਰਾਜ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰੂੰਗਾ ਮੈਂ ਤਾਂ ਭਾਈ ਦੂਜਾ ਭਰਾ। ਹਾਂ, 4 ਕਿੱਲੇ ਆਪਣੇ ਹਿੱਸੇ ਦੀ ਪੈਲੀ ਠੇਕੇ ਉੱਤੇ ਚੜ੍ਹਾਵਾਂਗੇ, ਡਾਹਵਾਂਗੇ ਮੰਜੇ ਬੈਠਕ ਵਿੱਚ, ਨਾਲੇ ਟੈਲੀਵਿਜ਼ਨ ਲਿਆਵਾਂਗੇ। ਡਾਹਵਾਂਗੇ ਮੰਜੇ ਬੈਠਕ ਵਿੱਚ, ਨਾਲੇ ਟੈਲੀਵਿਜ਼ਨ ਲਿਆਵਾਂਗੇ। ਪਤਾ ਲੱਗੂ ਸਾਰੀ ਦੁਨੀਆ ਦਾ, ਪਤਾ ਲੱਗੂ ਸਾਰੀ ਦੁਨੀਆ ਦਾ। ਉਹ ਚਿੱਤਰਹਾਰ ਵੀ ਵੇਖਿਆ ਕਰਾਂਗੇ। ਹਾਂ, ਮੈਨੂੰ ਤਾਂ ਗੱਲ ਜੱਚ ਗਈ ਨੀ, ਕਾਹਤੋਂ ਹੁਣ ਮੁਖਤਿਆਰ ਪੁਰੇ ਕਿਉਂ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਤਾਂ ਹੀ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਵਾਹਿਗੁਰੂ, ਵਾਹਿਗੁਰੂ। ਤਾੜੀਆਂ ਵਜਾ ਦਿਆ ਕਰੋ ਭਾਈ, ਤਾੜੀਆਂ ਵਜਾ ਦਿਆ ਕਰੋ। ਬਹਿ ਜਾਓ ਭਾਈ, ਬਹਿ ਜਾਓ, ਬਹਿ ਜਾਓ। ਕੁਛ ਕਹਿੰਦੇ? ਆ ਜਾਓ। ਓ ਵਾਹ, ਹੋਰ ਕੀ ਹਾਲ ਹੈ? ਹੈਂ, ਆ ਜਾਵਾਂਗੇ। ਹਾਂ ਭੈਣੇ। ਹੈਂ? ਹੋ ਗਿਆ? ਕਿਹੜੇ ਪਿੰਡ ਤੋਂ? ਕਿੰਨੇ ਸਾਲ ਦਾ ਹੈ? ਕਿੰਨੇ ਸਾਲ ਦਾ ਬੱਚਾ ਹੈ? 7 ਸਾਲ ਦਾ। ਮੈਂ ਇੱਕ ਬੇਨਤੀ ਕਰਦਾ ਆ, ਸਾਡੀਆਂ ਬੀਬੀਆਂ ਭੈਣਾਂ ਨੇ ਮੈਨੂੰ ਦੱਸਿਆ, 7 ਸਾਲ ਦਾ ਇਹਨਾਂ ਦਾ ਬੇਟਾ ਜਸ਼ਨ, ਉਹ ਮੇਰਾ ਖਿਆਲ ਮੇਲੇ ਦੇ ਵਿੱਚ ਕਿਤੇ ਇੱਧਰ ਉੱਧਰ ਹੋ ਗਿਆ। ਤੇ ਤੁਸੀਂ ਭਾਈ ਇੱਥੇ ਹੀ ਖੜ੍ਹ ਜਾਓ, ਕਿਉਂਕਿ ਕਈ ਵਾਰੀ ਬੱਚਾ ਕਿਤੇ ਹੋਇਆ ਤਾਂ ਭਾਈ ਲਿਆ ਕੇ ਸਟੇਜ ਦੇ ਕੋਲ, ਚਾਹੇ ਸਾਡੇ ਕੋਲ ਫੜਾ ਜਾਓ ਉਸ ਬੱਚੇ ਨੂੰ, ਕਿਉਂਕਿ ਬੱਚੇ ਬਹੁਤ ਪਿਆਰੇ ਹੁੰਦੇ ਆ, ਸਤਿਕਾਰਯੋਗ ਹੁੰਦੇ ਆ। ਬੱਚਿਆਂ ਦਾ ਧਿਆਨ ਰੱਖਿਆ ਕਰੋ ਭਾਈ ਮੇਲੇ ਤੇ। ਹਾਂਜੀ ਹਾਂ, ਛਣ ਛਣ ਲੈ ਬਾਈ, ਲੈ ਕਰਾ ਦਿੰਦੇ।